ਰਾਤ ਐਮਰਜੈਂਸੀ ਦੇ ਵਿੱਚ ਕੋਈ ਡਾਕਟਰ ਸਾਹਿਬ ਨਾਲ ਕੋਈ ਹੱਥੋਂ ਪਾਈ ਹੋਈ ਹੈ ਜੀ। ਐਮਰਜੈਂਸੀ ਦੇ ਵਿੱਚ ਬਦਸਲੂਕੀ ਕੀਤੀ ਆ, ਬਹੁਤ ਨਿੰਦਣਯੋਗ ਆ, ਕਿਉਂਕਿ ਡਾਕਟਰ ਦੇ ਉੱਤੇ ਜੇ ਹੱਥ ਚੱਕ ਲਿਆ, ਇਹ ਰੱਬ ਆ ਡਾਕਟਰ, ਇਹ ਉੱਪਰ ਕੋਈ ਨਹੀਂ ਹੈਗਾ। ਪਰ ਹੁਣ ਉਹ ਦੋ ਬੰਦਿਆਂ ਦੀ ਗਲਤੀ ਨਾਲ ਅੱਜ ਹਜ਼ਾਰਾਂ ਲੋਕ ਪਰੇਸ਼ਾਨ ਹੋ ਰਹੇ ਆ, ਕਿਉਂਕਿ ਡਾਕਟਰ ਸਾਹਿਬ ਇੱਕ ਇਹੋ ਜਿਹੀ ਚੀਜ਼ ਆ ਕਿ ਭਗਵਾਨ ਦਾ ਰੂਪ ਆ ਜਿਹੜੇ। ਹੁਣ ਡਾਕਟਰ ਸਾਹਿਬ ਸਾਰੇ ਹੜਤਾਲ ਤੇ ਬੈਠੇ ਆ, ਉਹਨਾਂ ਤੇ ਕੋਈ ਹਜੇ ਤੱਕ ਕਾਰਵਾਈ ਨਹੀਂ ਹੋਈ ਵੀ ਮਰੀਜ਼ ਪਰੇਸ਼ਾਨ ਹੋ ਰਹੇ ਹੈਗੇ।
ਉਹ ਮਰੀਜ਼ ਦੇ ਨਾਲ ਆਏ ਸੀਗੇ, ਉਹਨਾਂ ਵੱਲੋਂ ਡਾਕਟਰ ਸਾਹਿਬ ਨਾਲ ਹੱਥਾਪਾਈ ਵੀ ਕੀਤੀ ਗਈ। ਈਵਨ ਉਹਨਾਂ ਨੇ ਡਾਕਟਰ ਸਾਹਿਬ ਨੂੰ ਵਰਬਲੀ ਵੀ ਬਹੁਤ ਧਮਕੀਆਂ ਦਿੱਤੀਆਂ ਕਿ ਅਸੀਂ ਤੁਹਾਡੇ ਘਰ ਨੂੰ ਅੱਗ ਲਗਾ ਦਾਂਗੇ, ਤੁਸੀਂ ਸਾਨੂੰ ਬਾਹਰ ਮਿਲਿਓ, ਅਸੀਂ ਇੱਦਾਂ ਕਰਾਂਗੇ। ਮਤਲਬ ਜੋ ਕਿ ਇੱਕ ਬਹੁਤ ਹੀ ਗਲਤ ਘਟਨਾ ਹੈਗੀ ਹੈਗੀ। ਇਹਦੇ ਨਾਲ ਸਾਰਿਆਂ ਦਾ ਮਨੋਬਲ ਗਿਰਦਾ ਗਾ ਕਿ ਹਾਂ, ਆਪਾਂ ਇੱਥੇ ਸੇਵਾਵਾਂ ਦੇ ਰਹੇ ਹਾਂ। ਇੱਦਾਂ ਦੇ ਮਾਹੌਲ ਦੇ ਵਿੱਚ ਕੰਮ ਕਰਨਾ ਪੋਸੀਬਲ ਨਹੀਂ ਹੈ। ਅੱਜ ਦੇ ਲਈ ਸਿਰਫ ਸਿਵਲ ਹਸਪਤਾਲ ਬਰਨਾਲਾ ਦੇ ਵਿੱਚ ਹੀ ਸਰਵਿਸਿਜ਼ ਬੰਦ ਰਹੀਆਂ। ਕੱਲ੍ਹ ਤੋਂ ਅਸੀਂ ਸਾਰਾ ਜਿਹੜਾ ਬਰਨਾਲਾ ਜ਼ਿਲ੍ਹੇ ਦੇ ਵਿੱਚ ਹੋਰ ਹਸਪੀਟਲ ਨੇ, ਤਪਾ, ਧਨੌਲਾ, ਭਦੌੜ ਵਗੈਰਾ, ਸਾਰੇ ਹਸਪੀਟਲ ਦੇ ਵਿੱਚ ਓਪੀਡੀ ਸਰਵਿਸਿਜ਼ ਬੰਦ ਕਰਾਂਗੇ।
ਰਾਤ ਜੀ ਕਰੀਬ 10:30 ਦੇ ਅਰਾਊਂਡ ਪੇਸ਼ੈਂਟ ਐਮਰਜੈਂਸੀ ਦੇ ਵਿੱਚ ਪਹੁੰਚਿਆ। ਉਸ ਤੋਂ ਬਾਅਦ ਉਹਦੀ ਚੈੱਕਅਪ, ਮੁੱਢਲੇ ਚੈੱਕਅਪ ਤੋਂ ਬਾਅਦ ਉਹਦਾ ਇਲਾਜ ਚੱਲ ਰਿਹਾ ਸੀ, ਜਿਸ ਦੇ ਦੌਰਾਨ ਉਹਦੇ ਨਾਲ ਦੇ ਮਰੀਜ਼ ਉਹ ਪਹਿਲੇ ਇਨੀਸ਼ੀਅਲੀ ਥੋੜ੍ਹੇ ਅਗਰੈਸਿਵ ਹੋਣੇ ਸ਼ੁਰੂ ਹੋਏ। ਉਸ ਤੋਂ ਬਾਅਦ ਉਹਨਾਂ ਨੇ ਮੰਦਭਾਗੀ ਮੰਦੀ ਬੋਲੀ ਬੋਲਣੀ ਸਟਾਰਟ ਕਰੀ। ਇਲਾਜ ਦੇ ਦੌਰਾਨ ਜਦੋਂ ਇਨਵੈਸਟੀਗੇਸ਼ਨ ਦਾ ਟਾਈਮ ਆਇਆ ਕਿ ਇਨਵੈਸਟੀਗੇਸ਼ਨ ਕਰਾਈ ਜਾਏ ਪੇਸ਼ੈਂਟ ਦੀ, ਤੇ ਉਹਨਾਂ ਨੇ ਮੇਰੇ ਤਰਫ ਥੋੜ੍ਹਾ ਅਗਰੈਸਿਵਿਟੀ ਦਾ ਐਟੀਟਿਊਡ ਥੋੜ੍ਹਾ ਜ਼ਿਆਦਾ ਵਧਾਇਆ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਹੱਥੋਂ ਪਾਈ ਕਰਨੀ ਸ਼ੁਰੂ ਕਰੀ ਐਂਡ ਡਰਾਉਣਾ ਧਮਕਾਉਣਾ, ਉਸ ਤੋਂ ਬਾਅਦ ਘਰਦਿਆਂ ਨੂੰ ਡਰਾਉਣਾ ਧਮਕਾਉਣਾ। ਪਰਸਨਲੀ ਹਾਂਜੀ, ਮੇਰੇ ਘਰ ਦੇ ਬਾਹਰ ਮੈਨੂੰ ਘਰੇ ਨਾ ਵੜਨ ਦੀਆਂ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ। ਮੈਂ ਉਸ ਦੌਰਾਨ PCR ਨੂੰ ਕਾਲ ਕਰਿਆ ਕਿ ਮੈਨੂੰ ਸਹਾਇਤਾ ਚਾਹੀਦੀ ਹੈ, because ਮੈਨੂੰ ਕਮਰੇ ਦੇ ਅੰਦਰ ਘੇਰ ਲਿਆ ਗਿਆ, ਤੇ ਸਟਾਫ ਨੇ ਮੈਨੂੰ ਉਸ ਤੋਂ ਬਾਹਰ ਕਢਵਾਇਆ ਐਂਡ ਫਿਰ ਉਸ ਤੋਂ ਬਾਅਦ ਗਾਲੀਆਂ ਦਿੰਦੇ ਹੋਏ ਤੇ ਆਪਣਾ ਧਮਕੀਆਂ ਦਿੰਦੇ ਹੋਏ ਉਹ ਇੱਥੋਂ ਐਮਰਜੈਂਸੀ ਦੇ ਵਿੱਚੋਂ ਚਲੇ ਗਏ। ਇਹ ਜਸਟਿਸ ਦੀ ਡਿਮਾਂਡ ਹੈ ਜੀ, ਜਦ ਤੱਕ ਜਸਟਿਸ ਨਹੀਂ ਸਾਨੂੰ ਮਿਲਦਾ ਉਦ ਤੱਕ ਅਸੀਂ ਆਪਣਾ ਸਟਰਗਲ ਕੰਟੀਨਿਊ ਰੱਖਾਂਗੇ।
ਰਾਤ ਕਰੀਬ ਨਾ 1:30 ਵਜੇ ਦੇ ਕਰੀਬ ਸਾਨੂੰ ਰੁਕਾ, ਡਾਕਟਰੀ ਰੁਕਾ ਮਸੂਲ ਹੋਇਆ ਸੀ ਸਿਵਲ ਹਸਪੀਟਲ ਤੋਂ ਡਾਕਟਰ ਗਗਨਦੀਪ ਜੀ ਨਾਲ ਕੋਈ ਹੱਥੋਂ ਪਾਈ ਕਰਨ ਸੰਬੰਧੀ। ਅੱਜ ਉਹਦੇ ਖਿਲਾਫ ਬਣਦੀ ਕਾਰਵਾਈ ਡਾਕਟਰ ਗਗਨਦੀਪ ਪੰਧੇਰ ਜੀ ਦਾ ਬਿਆਨ ਲਿਖ ਕੇ FIR number 36 ਬਣਦੀਆਂ ਸੈਕਸ਼ਨਾਂ ਦਾ ਇਹ ਦਰਜ ਕਰਤੀ ਹੈ। ਦੋਸ਼ੀਆਂ ਦੀ ਭਾਲ ਜਾਰੀ ਆ। ਦੋਸ਼ੀ ਰੋਹਿਤ ਕੁਮਾਰ, ਇੱਕ ਭਾਣ ਚੰਦ, ਇੱਕ ਨਾਮਾਲੂਮ ਵਿਅਕਤੀ, ਤਿੰਨ ਦੋਸ਼ੀਆਂ ਖਿਲਾਫ FIR ਦਰਜ ਕਰਤੀ, ਭਾਲ ਜਾਰੀ ਹੈ, ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।